ਤੇ ਪਝੱਤਰ ਸਾਲ ਬਾਅਦ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਤੇ ਵੋਟ ਮੰਗਣੀ ਚਾਹੁੰਦਾ, ਮੱਝਾਂ ਤੇ ਵੋਟ ਮੰਗਣੀ ਚਾਹੁੰਦਾ, ਧਰਮ ਤੇ ਵੋਟ ਮੰਗਣੀ ਚਾਹੁੰਦਾ, ਤਾਂ ਇਹ ਦੇਸ਼ ਲਈ ਬਹੁਤ ਨਿਰਾਸ਼ਾਜਨਕ ਹੈ, ਸ਼ਰਮਨਾਕ ਹੈ। ਕਿਉਂ ਨਹੀਂ ਡਾਲਰ ਦੇ ਮੁਕਾਬਲੇ ਜਿਹੜਾ ਰੁਪਈਆ ਕਮਜ਼ੋਰ ਹੋ ਰਿਹਾ ਉਹਦੀ ਗੱਲ ਕਰਦੇ? ਔਰ ਪੰਜਾਬ ਦੇ ਵਿੱਚ ਸਾਡੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੂੰ ਢਾਈ ਸਾਲ ਹੋ ਗਏ, ਛੇ ਮਹੀਨੇ ਚੋਣਾਂ ਤੋਂ ਪਹਿਲਾਂ, ਦੋ ਸਾਲ ਹੁਣ ਚੋਣਾਂ ਤੋਂ ਬਾਅਦ, ਉਹ ਇੱਕ ਗਾਣਾ ਲਾ ਕੇ ਨੱਚੀ ਜਾ ਰਹੇ ਨੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ? ਕਿੱਥੇ ਗਏ ਤੁਹਾਡੇ ਪੰਜਾਬੀਆਂ ਨਾਲ ਕੀਤੇ ਵਾਅਦੇ? ਕਦੇ ਤਾਂ ਤੁਸੀਂ ਕਹਿੰਦੇ ਸੀ ਹਜ਼ਾਰ ਰੁਪਏ ਪ੍ਰਤੀ ਮਹਿਲਾ ਦੇਵਾਂਗੇ ਜੀ, ਅਸੀਂ ਉਰੇ ਬਹੁਤ ਇੰਡਸਟਰੀ ਵਾਸਤੇ ਵਧੀਆ ਮਾਹੌਲ ਬਣਾ ਦਾਂਗੇ। ਤੇ ਅੱਜ ਇਹ ਹਾਲ ਹੈ ਕਿ ਜਿਹੜਾ ਬੰਦਾ ਕਹਿੰਦਾ ਸੀ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਦੱਬਦਾ ਕਿੱਥੇ ਆ, ਅੱਜ ਤਾਂ ਦੱਬ ਗਿਆ ਯਾਰ। ਉਸ ਤੋਂ ਬਾਅਦ ਐਨ ਐਸ ਏ ਲਾ ਕੇ ਸਾਡੇ ਨੌਜਵਾਨ ਬਾਹਰ ਸਿੱਟਤੇ, ਇਹ ਤਾਂ ਬੋਲੇ ਹੀ ਨਹੀਂ ਭਗਵੰਤ ਮਾਨ ਸਾਹਿਬ ਤਾਂ। ਤੇ ਹੁਣ ਰਹਿੰਦਾ ਖੂੰਦਾ ਯਾਰ ਦੱਬ ਗਿਆ ਕਾਂਗਰਸ ਅੱਗੇ, ਕਿਉਂਕਿ ਸਮਝੌਤਾ ਕਰ ਲਿਆ ਦੇਸ਼ ਦੇ ਵਿੱਚ। ਹੁਣ ਦੱਸੋ ਜੀ ਕਿੱਥੇ ਗਈ ਖਹਿਰਾ ਸਾਹਿਬ ਦਾ ਕੇਸ, ਜਿਹਦੇ ਬਾਰੇ ਸੁਪਰੀਮ ਕੋਰਟ 'ਚ ਕਹਿ ਕੇ ਆਏ ਨੇ ਕਿ ਭਾਈ ਉਰੇ ਕਦੇ ਵੀ ਅੱਤਵਾਦੀ ਹਮਲਾ ਹੋ ਸਕਦਾ ਹੈ, ਉਰੇ ਗੈਂਗਸਟਰ ਭਾਰੂ ਨੇ, ਤਾਂ ਫਿਰ ਜ਼ਿੰਮੇਵਾਰੀ ਕਿਹਦੀ ਹੈ?
ਸੋ ਇਲੈਕਸ਼ਨ ਦਾ ਦੌਰ ਹੈ ਤੇ ਦਿੱਗਜ ਆਗੂ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਲੋਕਾਂ ਨੂੰ ਸਬਜ਼ ਬਾਗ ਦਿਖਾ ਕੇ ਵੋਟ ਅਪੀਲ ਕੀਤੀ ਜਾ ਰਹੀ ਹੈ, ਪਰ ਇਸ ਸਭ ਦੇ ਦੌਰਾਨ ਲੋਕ ਮੁੱਦੇ ਗਾਇਬ ਨੇ। ਇਹ ਜਿਹੜੇ ਇਲਜ਼ਾਮ ਲਗਾਏ ਨੇ ShiromaniAkaliDal ਦੇ ਬੁਲਾਰੇ Arshdeep Keller ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਕਲੇਰ ਸਾਹਿਬ, ਤੁਸੀਂ ਕਹਿ ਰਹੇ ਹੋ ਲੋਕਾਂ ਦੇ ਮੁੱਦਿਆਂ ਤੇ ਨਹੀਂ ਗੱਲ ਹੋ ਰਹੀ, ਅਸਲ ਦੇ ਵਿੱਚ ਸਿਆਸਤ ਕੀ ਰੁਖ ਲੈ ਰਹੀ ਹੈ ਪੰਜਾਬ ਦੀ ਗੱਲ ਕਰੀਏ?
ਦੇਖੋ, ਚਾਹੇ ਮੈਂ ਦੇਸ਼ ਦੀ ਗੱਲ ਕਰਾਂ ਚਾਹੇ ਪੰਜਾਬ ਦੀ ਗੱਲ ਕਰਾਂ, ਲੋਕਾਂ ਦੇ ਮੁੱਦਿਆਂ ਦੇ ਉੱਤੇ ਕੋਈ ਗੱਲ ਹੀ ਨਹੀਂ ਕਰਨੀ ਚਾਹੁੰਦਾ। ਪ੍ਰਧਾਨ ਮੰਤਰੀ ਮੋਦੀ ਸਾਹਿਬ ਸਟੇਜ ਦੇ ਉੱਤੇ ਚੜ੍ਹਦੇ ਨੇ, ਪਝੱਤਰ ਸਾਲ ਆਜ਼ਾਦ ਹੋਇਆਂ ਨੂੰ ਸਾਨੂੰ ਹੋ ਗਏ, ਤੇ ਪਝੱਤਰ ਸਾਲ ਬਾਅਦ ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਮੰਗਲ ਸੂਤਰ ਤੇ ਵੋਟ ਮੰਗਣੀ ਚਾਹੁੰਦਾ, ਮੱਝਾਂ ਤੇ ਵੋਟ ਮੰਗਣੀ ਚਾਹੁੰਦਾ, ਧਰਮ ਤੇ ਵੋਟ ਮੰਗਣੀ ਚਾਹੁੰਦਾ, ਤਾਂ ਇਹ ਦੇਸ਼ ਲਈ ਬਹੁਤ ਨਿਰਾਸ਼ਾਜਨਕ ਹੈ, ਸ਼ਰਮਨਾਕ ਹੈ। ਕਿਉਂ ਨਹੀਂ ਅੱਜ ਪ੍ਰਧਾਨ ਮੰਤਰੀ ਮੋਦੀ ਦੇਸ਼ ਦੇ ਵਿੱਚ ਵੱਧ ਰਹੀ ਮਹਿੰਗਾਈ ਦੀ ਗੱਲ ਕਰਦੇ? ਕਿਉਂ ਨਹੀਂ ਗਰੀਬ ਦੇ ਮੂੰਹ 'ਚ ਰੋਟੀ ਦੀ ਗੱਲ ਕਰਦੇ, ਉਹਦੇ ਸਿਰ ਤੇ ਛੱਤ ਦੀ ਗੱਲ ਕਰਦੇ? ਕਿਉਂ ਨਹੀਂ ਡਾਲਰ ਦੇ ਮੁਕਾਬਲੇ ਜਿਹੜਾ ਰੁਪਈਆ ਕਮਜ਼ੋਰ ਹੋ ਰਿਹਾ ਉਹਦੀ ਗੱਲ ਕਰਦੇ? ਵਿਸ਼ਵ ਦੇ ਵਿੱਚ ਭਾਰਤ ਦੀ ਕੀ ਸਥਿਤੀ ਹੈ ਉਹਦੇ ਤੇ ਕਿਉਂ ਨਹੀਂ ਗੱਲ ਕਰਦੇ? ਔਰ ਪੰਜਾਬ ਦੇ ਵਿੱਚ ਸਾਡੇ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਨਾਂ ਨੂੰ ਢਾਈ ਸਾਲ ਹੋ ਗਏ, ਛੇ ਮਹੀਨੇ ਚੋਣਾਂ ਤੋਂ ਪਹਿਲਾਂ, ਦੋ ਸਾਲ ਹੁਣ ਚੋਣਾਂ ਤੋਂ ਬਾਅਦ, ਉਹ ਇੱਕ ਗਾਣਾ ਲਾ ਕੇ ਨੱਚੀ ਜਾ ਰਹੇ ਨੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਹੈ? ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਗਏ ਪੰਜਾਬ ਦੇ ਮੁੱਦੇ, ਕਿੱਥੇ ਗਏ ਤੁਹਾਡੇ ਪੰਜਾਬੀਆਂ ਨਾਲ ਕੀਤੇ ਵਾਅਦੇ? ਕਦੇ ਤਾਂ ਤੁਸੀਂ ਕਹਿੰਦੇ ਸੀ ਹਜ਼ਾਰ ਰੁਪਏ ਪ੍ਰਤੀ ਮਹਿਲਾ ਦੇਵਾਂਗੇ ਜੀ, ਅਸੀਂ ਉਰੇ ਬਹੁਤ ਇੰਡਸਟਰੀ ਵਾਸਤੇ ਵਧੀਆ ਮਾਹੌਲ ਬਣਾ ਦਾਂਗੇ। ਤੇ ਅੱਜ ਇਹ ਹਾਲ ਹੈ ਕਿ ਜਿਹੜਾ ਬੰਦਾ ਕਹਿੰਦਾ ਸੀ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ, ਦੱਬਦਾ ਕਿੱਥੇ ਆ, ਅੱਜ ਤਾਂ ਦੱਬ ਗਿਆ ਯਾਰ। ਯਾਰ ਪਹਿਲਾਂ ਦੱਬ ਗਿਆ ਕੇਜਰੀਵਾਲ ਅੱਗੇ, ਜਦੋਂ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਦਾ ਗੁਲਾਮ ਬਣਾਤਾ। ਫਿਰ ਯਾਰ ਦਬਿਆ ਕੇਂਦਰ ਅੱਗੇ, ਗ੍ਰਹਿ ਮੰਤਰੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਮੋਦੀ ਅੱਗੇ, ਜਦੋਂ ਐਨ ਐਸ ਏ ਚਾਲੀ ਕਿਲੋਮੀਟਰ ਪੰਜਾਬ ਦੇ ਅੰਦਰ ਆ ਗਈ, ਇਹ ਤਾਂ ਬੋਲੇ ਹੀ ਨਹੀਂ। ਉਸ ਤੋਂ ਬਾਅਦ ਐਨ ਐਸ ਏ ਲਾ ਕੇ ਸਾਡੇ ਨੌਜਵਾਨ ਬਾਹਰ ਸਿੱਟਤੇ, ਇਹ ਤਾਂ ਬੋਲੇ ਹੀ ਨਹੀਂ ਭਗਵੰਤ ਮਾਨ ਸਾਹਿਬ ਤਾਂ। ਤੇ ਹੁਣ ਰਹਿੰਦਾ ਖੂੰਦਾ ਯਾਰ ਦੱਬ ਗਿਆ ਕਾਂਗਰਸ ਅੱਗੇ, ਕਿਉਂਕਿ ਸਮਝੌਤਾ ਕਰ ਲਿਆ ਦੇਸ਼ ਦੇ ਵਿੱਚ। ਹੁਣ ਦੱਸੋ ਜੀ ਕਿੱਥੇ ਗਈ ਖਹਿਰਾ ਸਾਹਿਬ ਦਾ ਕੇਸ? ਜਿਹੜੇ ਖਹਿਰਾ ਸਾਹਿਬ ਨੂੰ ਇਹ ਸਵੇਰੇ ਘਰੋਂ ਚੱਕਣ ਗਏ ਸੀ, ਇਹ ਤਾਂ ਕਹਿੰਦੇ ਸੀ ਇਹਨਾਂ ਨਾਲੋਂ ਵੱਡਾ ਤਸਕਰ ਹੀ ਕੋਈ ਨਹੀਂ।
ਉਸੇ ਸੁਖਪਾਲ ਖਹਿਰਾ ਬਾਰੇ ਇਹ ਸੁਪਰੀਮ ਕੋਰਟ 'ਚ ਜਾ ਕੇ ਕਹਿੰਦੇ ਨੇ ਜੀ ਹੁਣ ਅਸੀਂ ਕੇਸ ਹੀ ਨਹੀਂ ਚਲਾਉਣਾ। ਫਿਰ ਦਬ ਹੀ ਗਏ ਨਾ ਤੁਸੀਂ। ਹੁਣ ਜਿਹੜੇ ਉਹਨਾਂ ਦੇ ਮੰਤਰੀਆਂ ਦੀ ਕਰਪਸ਼ਨ ਦੇ ਖਿਲਾਫ ਨਹੀਂ ਬੋਲਦੇ, ਰਾਜਾ ਵੜਿੰਗ ਦੇ ਬੋਡੀਆਂ ਵਾਲੇ ਕੇਸ ਖਿਲਾ ਉਹਦੇ ਬਾਰੇ ਨਹੀਂ ਬੋਲਦੇ। ਸੋ ਮੁੱਖ ਮੰਤਰੀ ਸਾਹਿਬ ਮੁੱਦਿਆਂ ਤੇ ਨਹੀਂ ਆ ਰਹੇ। ਮੁੱਖ ਮੰਤਰੀ ਸਾਹਿਬ ਜੋ ਉਰੇ ਸਿਹਤ ਸਹੂਲਤਾਂ ਵਿਗੜਦੀਆਂ ਜਾ ਰਹੀਆਂ ਇਹਦੀ ਗੱਲ ਨਹੀਂ ਕਰਦੇ, ਬਿਜਲੀ ਦੇ ਲੰਬੇ ਲੰਬੇ ਕੱਟ ਲੱਗ ਰਹੇ ਉਹਦੀ ਗੱਲ ਨਹੀਂ ਕਰਦੇ, ਡਿਵੈਲਪਮੈਂਟ ਦੇ ਨਾਂ ਤੇ ਕਿੱਟ ਨਹੀਂ ਲੱਗੀ ਉਹਦੀ ਗੱਲ ਨਹੀਂ ਕਰਦੇ, ਸੋਸ਼ਲ ਵੈਲਫੇਅਰ ਸਕੀਮਾਂ ਬੰਦ ਪਈਆਂ ਉਹਦੀ ਗੱਲ ਨਹੀਂ ਕਰਦੇ। ਸੋ ਮੁੱਖ ਮੰਤਰੀ ਸਾਹਿਬ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾ ਕੇ ਗਾਣੇ ਲਾ ਕੇ ਨੱਚਣਾ ਚਾਹੁੰਦੇ ਨੇ, ਉਹ ਇੱਕੋ ਤੀਰ ਜਿਹਾ ਛੱਡ ਦਿੰਦੇ ਨੇ। ਮੈਂ ਤਾਂ ਅੱਜ ਵੀ ਕਿਹਾ, ਕੋਈ ਜਿਹੜਾ ਤੀਰ ਛੱਡਦੇ ਹੋ ਨਾ, ਉਹ ਮਾਵਾਂ ਦੇ ਸੀਨੇ 'ਚ ਜਾ ਕੇ ਵੱਜਦਾ, ਜਿਨ੍ਹਾਂ ਦੇ ਪੁੱਤ ਜਾਂ ਤਾਂ ਗੈਂਗਸਟਰਾਂ ਦੀ ਭੇਟ ਚੜ੍ਹ ਗਏ, ਜਾਂ ਨਸ਼ੇ ਦੀ ਭੇਟ ਚੜ੍ਹ ਗਏ, ਜਾਂ ਬੇਰੁਜ਼ਗਾਰੀ ਤੋਂ ਤੰਗ ਆ ਕੇ ਜਹਾਜ਼ ਚੜ੍ਹ ਗਏ। ਇਹ ਤੀਰ ਭਗਵੰਤ ਮਾਨ ਸਾਹਿਬ ਉਹ ਮਾਵਾਂ ਦੇ ਸੀਨੇ 'ਚ ਵੱਜਦਾ, ਧਿਆਨ ਦਿਓ ਇਸ ਪਾਸੇ।
ਸੋ ਤਾਂ ਕਹਿ ਰਹੇ ਕਿ ਅਸੀਂ ਵਿਕਾਸ ਹੀ ਇੰਨਾ ਕਰਾਤਾ ਕਿ ਲੋਕ ਆਪਣੇ ਆਪ ਹੀ ਜਿਹੜੇ ਸਰਕਾਰ ਦੀਆਂ ਪ੍ਰਾਪਤੀਆਂ ਦੇਖ ਕੇ ਵੋਟਾਂ ਪਾ ਦੇਣਗੇ।
ਮੈਂ ਮੁੱਖ ਮੰਤਰੀ ਸਾਹਿਬ ਨੂੰ ਚੈਲੰਜ ਕਰਦਾ ਕਿ ਕੋਈ ਵੱਡਾ ਹਸਪਤਾਲ ਦੋ ਸਾਲ 'ਚ ਬਣਾਇਆ ਹੋਵੇ ਦੱਸ ਦਿਓ, ਕੋਈ ਏਅਰਪੋਰਟ ਆਇਆ ਹੋਵੇ ਪੰਜਾਬ ਦੇ ਵਿੱਚ ਦੱਸ ਦਿਓ, ਕੋਈ ਵੱਡਾ ਇੰਸਟੀਚਿਊਟ ਬਣਿਆ ਹੋਵੇ ਦੱਸ ਦਿਓ, ਕੋਈ ਵੱਡਾ ਹਾਈਵੇ ਬਣਾਇਆ ਹੋਵੇ ਮੁੱਖ ਮੰਤਰੀ ਸਾਹਿਬ, ਕੋਈ ਪ੍ਰਾਈਵੇਟ ਇਨਵੈਸਟਮੈਂਟ ਹੀ ਆਈ ਹੋਵੇ ਦੱਸ ਤਾਂ ਦਿਓ ਨਾ। ਇੱਕ ਤਰਤਾਲੀ ਹਜ਼ਾਰ ਨੌਕਰੀਆਂ ਦਾ ਝੂਠ ਨਵਾਂ ਸ਼ੁਰੂ ਕੀਤਾ ਮੁੱਖ ਮੰਤਰੀ ਨੇ, ਆਖੇ ਜੀ ਮੈਂ ਤਰਤਾਲੀ ਹਜ਼ਾਰ ਨੌਕਰੀਆਂ ਦੇਤੀਆਂ ਪੰਜਾਬ 'ਚ। ਮੈਂ ਅੱਜ ਵੀ ਸਵਾਲ ਕਰਦਾ ਕਿ ਅਗਰ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪੰਜ ਸੌ ਪਿੰਡ ਹੈ ਤੇ ਸੱਤਰ ਪਰਸੈਂਟ ਰੂਰਲ ਸੈਕਟਰ ਹੈ, ਸੱਤਰ ਪਰਸੈਂਟ ਪਿੰਡ ਹੈ ਪੰਜਾਬ ਦੇ, ਤਾਂ ਤਰਤਾਲੀ ਹਜ਼ਾਰ ਦੇ ਹਿਸਾਬ ਨਾਲ ਉਹਦਾ ਸੱਤਰ ਪਰਸੈਂਟ ਕੱਢ ਲਈਏ ਤਾਂ ਹਰ ਇੱਕ ਪਿੰਡ ਦੇ ਵਿੱਚ ਦੋ ਤੋਂ ਤਿੰਨ ਸਰਕਾਰੀ ਨੌਕਰੀਆਂ ਹੋਣੀਆਂ ਚਾਹੀਦੀਆਂ ਨੇ। ਤਹਿਸੀਲ ਵਾਈਜ਼ ਡਾਟਾ ਜਾਰੀ ਕਰੋ ਜੀ, ਕਿਹੜੇ ਪਿੰਡ 'ਚ ਤੁਸੀਂ ਕਿਹੜੇ ਨੌਜਵਾਨ ਨੂੰ ਨੌਕਰੀ ਦਿੱਤੀ, ਉਹਦਾ ਐਡਰੈਸ ਤੇ ਫੋਨ ਨੰਬਰ ਦਿਓ। ਮੁੱਖ ਮੰਤਰੀ ਸਾਹਿਬ ਦਰਅਸਲ ਪੰਜਾਬ ਦੇ ਮੁੱਦਿਆਂ ਤੇ ਨਹੀਂ ਆਉਣਾ ਚਾਹੁੰਦੇ, ਵਿਗੜਦੀ ਲਾਅ ਐਂਡ ਆਰਡਰ ਦੀ ਸਥਿਤੀ ਤੇ ਨਹੀਂ ਆਉਣਾ ਚਾਹੁੰਦੇ, ਜਿਹਦੇ ਬਾਰੇ ਸੁਪਰੀਮ ਕੋਰਟ 'ਚ ਕਹਿ ਕੇ ਆਏ ਨੇ ਕਿ ਭਾਈ ਉਰੇ ਕਦੇ ਵੀ ਅੱਤਵਾਦੀ ਹਮਲਾ ਹੋ ਸਕਦਾ ਹੈ, ਉਰੇ ਗੈਂਗਸਟਰ ਭਾਰੂ ਨੇ। ਤਾਂ ਫਿਰ ਜ਼ਿੰਮੇਵਾਰੀ ਕਿਹਦੀ ਹੈ? ਗ੍ਰਹਿ ਮੰਤਰੀ ਕੌਣ ਹੈ? ਭਗਵੰਤ ਮਾਨ ਸਾਹਿਬ ਹੀ ਨੇ, ਫਿਰ ਦਿਓ ਅਸਤੀਫਾ। ਸਿੱਧੂ ਮੂਸੇਵਾਲੇ ਦਾ ਉੱਥੇ ਐਗਜ਼ਾਮਪਲ ਦਿੰਦੇ ਨੇ, ਕਹਿੰਦੇ ਜੀ ਉਹਦੀ ਮੌਤ ਤਾਂ ਹੋਈ ਕਿਉਂਕਿ ਉਹਦੀ ਸਿਕਿਉਰਿਟੀ ਘਟਾ ਲਈ। ਉਹ ਘਟਾਈ ਕਿਹਨੇ? ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ, ਅਫਸਰਾਂ ਨੇ, ਇੱਕ ਇਹਨਾਂ ਦਾ ਐਡਵਾਈਜ਼ਰ ਜਾਂ ਤੁਰਿਆ ਫਿਰਦਾ ਉਹਨੇ ਪ੍ਰਚਾਰੀ, ਇੱਕ ਦਿੱਲੀ ਵਾਲੀ ਬੀਬੀ ਨੇ ਪ੍ਰਚਾਰੀ। ਸੋ ਇਹ ਸਾਰੀ ਗੱਲ ਤੇ ਜਵਾਬ ਦੇਣ ਦੀ ਬਜਾਏ ਬਸ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ, ਦੱਬਦਾ ਕਿੱਥੇ? ਕੀ ਇਹ ਗਾਣਾ ਪੰਜਾਬ ਦੇ ਮਸਲੇ ਹੱਲ ਕਰੂ? ਮੇਰਾ ਸਿੱਧਾ ਸਵਾਲ।
ਸੋ ਪੰਜਾਬ ਦੇ ਮਸਲੇ ਲੈ ਕੇ Akali Dal ਵੀ ਕਾਫੀ ਚਿੰਤਿਤ ਹੈ, ਪੰਜਾਬ ਬਚਾਓ ਯਾਤਰਾ ਵੀ ਕੱਢੀ ਜਾ ਰਹੀ ਹੈ, ਕੀ ਰਿਸਪੌਂਸ ਹੈਗਾ ਇਸ ਸਮੇਂ?
ਪੰਜਾਬ ਬਚਾਓ ਯਾਤਰਾ ਨੂੰ ਭਰਪੂਰ ਪਿਆਰ ਪੰਜਾਬੀ ਦੇ ਰਹੇ ਨੇ। ਇਹ ਇੱਕ ਮੰਚ ਹੈ ਪੰਜਾਬੀਆਂ ਨਾਲ ਵਿਚਾਰ ਵਿਮਰਸ਼ ਦਾ। ਪੰਜਾਬੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲ ਰਹੇ ਨੇ, ਆਪਣੀਆਂ ਦੁੱਖ ਤਕਲੀਫਾਂ ਦੱਸ ਰਹੇ ਨੇ ਔਰ ਅਥਾਹ ਪਿਆਰ ਮਿਲ ਰਿਹਾ। ਔਰ ਮੁੱਖ ਮੰਤਰੀ ਵਾਂਗੂ ਨਹੀਂ, ਸਰਦਾਰ ਸੁਖਬੀਰ ਸਿੰਘ ਬਾਦਲ ਹਰ ਰੋਜ਼ ਦਾ ਸੱਠ ਕਿਲੋਮੀਟਰ ਦਾ ਰੋਡ ਸ਼ੋਅ ਕੱਢ ਰਹੇ ਨੇ, ਸੱਠ ਕਿਲੋਮੀਟਰ ਦਾ, ਤੇ ਮੁੱਖ ਮੰਤਰੀ ਸਾਹਿਬ ਇੱਕ ਕਿਲੋਮੀਟਰ ਜਾਂਦੇ ਨੇ, ਸਰਕਾਰੀ ਅਫਸਰਾਂ ਤੋਂ ਹੀ ਆਪਣੇ ਤੇ ਫੁੱਲ ਸਟਾਉਂਦੇ ਨੇ, ਉਹਦੇ 'ਚ ਵੀ ਇੰਨਾ ਥੱਕ ਜਾਂਦੇ ਨੇ, ਸਿਰ 'ਚ ਪਾਣੀ ਪਾ ਕੇ ਦਸਤਾਰ ਦੀ ਬੇਅਦਬੀ ਕਰਨੀ ਪੈਂਦੀ ਹੈ। ਸੋ ShiromaniAkaliDal ਨੂੰ ਪੰਜਾਬ ਅੱਜ ਬਹੁਤ ਪਿਆਰ ਦੇ ਰਿਹਾ, ਔਰ ਕਿਉਂਕਿ ਪੰਜਾਬ ਔਰ ਦੇਸ਼ ਇਹ ਸਮਝਦਾ ਕਿ ਹੁਣ ਫੈਡਰਲ ਸਟਰਕਚਰ ਨੂੰ ਮਜ਼ਬੂਤ ਕਰਨ ਦੀ ਗੱਲ ਹੈ, ਹੁਣ ਇਹ ਜਿਹੜਾ ਦੇਸ਼ ਦੀ ਜਿਹੜੀ ਪਾਵਰ ਹੈ ਉਹਨੂੰ ਕੇਂਦਰਿਤ ਕਰਨ ਦੀ ਕੋਸ਼ਿਸ਼ ਹੈ, ਇਹਨੂੰ ਰੋਕਣ ਦੀ ਗੱਲ ਹੈ। ਸੋ ਪੰਜਾਬ ਬਹੁਤ ਪਿਆਰ ਦੇ ਰਿਹਾ ਸ਼੍ਰੋਮਣੀ Akali Dal ਨੂੰ।
ਸੋ Akali Dal ਦੀ ਮਜ਼ਬੂਤੀ ਦੇ ਦਾਅਵੇ ਤਾਂ ਕਰ ਰਹੇ ਹੋ, ਪਰ ਜੇਕਰ ਚੰਡੀਗੜ੍ਹ ਸੀਟ ਦੀ ਕਰੀਏ, ਪਹਿਲੀ ਵਾਰ ਇਲੈਕਸ਼ਨ ਦੇ ਵਿੱਚ ਉਤਰੀ ਸੀ, ਤਾਂ ਫਿਰ ਕਿਉਂ ਉਮੀਦਵਾਰ ਪਿੱਛੇ ਹਟ ਗਏ?
ਦੇਖੋ, ਕੁਝ ਤੋਂ ਕਾਰਨ ਹੋਣਗੇ, ਯੂੰ ਹੀ ਤਾਂ ਕੋਈ ਬੇਵਫਾ ਨਹੀਂ ਹੋਤਾ। ਸੋ ਇਹਨਾਂ ਦੀ ਮਜਬੂਰੀਆਂ ਹੋਣੀਆਂ ਕੋਈ ਬੁਟਰੇਲਾ ਸਾਹਿਬ ਦੀਆਂ। ਪਾਰਟੀ ਨੇ ਬੜਾ ਮਾਣ ਸਤਿਕਾਰ ਦਿੱਤਾ, ਪਾਰਟੀ ਨੇ ਐਮਸੀ ਬਣਾਇਆ, ਯੂਟੀ ਦਾ ਪ੍ਰਧਾਨ ਬਣਾਇਆ, ਐਮਪੀ ਦੀ ਟਿਕਟ ਦਿੱਤੀ। ਅਗਰ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰ ਕੇ ਗਏ ਨੇ ਤਾਂ ਜਵਾਬ ਦੇ ਬੁਟਰੇਲਾ ਸਾਹਿਬ ਨੇ। ਪਾਰਟੀ ਨੇ ਤਾਂ ਜਿੱਥੇ ਦੂਜੀਆਂ ਪਾਰਟੀਆਂ ਤਿਤਲੀਆਂ ਨੂੰ ਟਿਕਟ ਦੇ ਰਹੀਆਂ ਨੇ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵਰਕਰ ਨੂੰ ਟਿਕਟ ਦਿੱਤੀ। ਸੋ ਠੀਕ ਹੈ, ਰਾਜਨੀਤੀ ਦੇ ਵਿੱਚ ਚੱਲਦਾ ਰਹਿੰਦਾ। ਸ਼੍ਰੋਮਣੀ Akali Dal ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਹਾਲਾਂਕਿ ਚੰਡੀਗੜ੍ਹ 'ਚ ਅਸੀਂ ਕਦੇ ਇਲੈਕਸ਼ਨ ਨਹੀਂ ਲੜੇ, ਪਹਿਲੀ ਵਾਰੀ ਦਾਅ ਖੇਡਿਆ ਸੀ, ਵਰਕਰ ਤੇ ਖੇਡਿਆ ਸੀ। ਅਗਰ ਉਹਨੇ ਪਾਰਟੀ ਨੂੰ ਨਮੋਸ਼ ਕੀਤਾ ਤਾਂ ਪਾਰਟੀ ਉਰੇ ਆਪਣਾ ਜਥੇਬੰਦਕ ਢਾਂਚਾ ਮਜ਼ਬੂਤ ਕਰਕੇ ਅਗਲੀਆਂ ਜਿਹੜੀਆਂ ਚੋਣਾਂ ਹੋਣਗੀਆਂ ਉਹ ਪੂਰੀ ਸ਼ਾਨ ਦੇ ਨਾਲ ਲੜੇਗੀ।
ਸੋ ਕੁਝ ਨੁਕਸਾਨ ਮਹਿਸੂਸ ਕਰਦੇ ਉਹਨਾਂ ਦੇ ਜਾਣ ਤੇ ਹੋਏ?
ਮੈਂ ਹਮੇਸ਼ਾ ਮੰਨਿਆ ਕਿ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ। ਸੋ ਇੱਕ ਅੱਧੇ ਬੰਦੇ ਦੇ ਜਾਣ ਨਾਲ ਪਾਰਟੀਆਂ ਨੂੰ ਫਰਕ ਨਹੀਂ ਪੈਂਦਾ। ਪਾਰਟੀਆਂ ਸਮੁੰਦਰ ਹੁੰਦੀਆਂ ਨੇ, ਸਮੁੰਦਰ ਚੋਂ ਇੱਕ ਨਦੀ ਨਿਕਲ ਜੇ ਸਮੁੰਦਰ ਨੂੰ ਕੀ ਫਰਕ?
ਹੂੰ ਸੋ ਇੱਕ ਚੰਨੀ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਤੇ ਬੀਬੀ ਜਗੀਰ ਕੌਰ ਦੇ ਨਾਲ ਕੁਝ ਹੈਗਾ, ਤੇ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੇ ਹਾਲਾਂਕਿ ਇਲੈਕਸ਼ਨ ਕਮਿਸ਼ਨ, ਵੂਮਨ ਕਮਿਸ਼ਨ ਦੇ ਵੱਲੋਂ ਵੀ ਇਸ ਦਾ ਨੋਟਿਸ ਲਿਆ ਗਿਆ।
ਨਹੀਂ, ਦੇਖੋ, ਚਰਨਜੀਤ ਚੰਨੀ ਸਾਹਿਬ ਤੇ ਪਹਿਲੀ ਵਾਰ ਕੋਈ ਇਹ ਐਸੀ ਹਰਕਤ ਨਹੀਂ, ਪਹਿਲਾਂ ਵੀ ਕਰਦੇ ਰਹੇ ਨੇ, ਬਤੌਰ ਮੰਤਰੀ ਵੀ ਕਰਦੇ ਰਹੇ ਨੇ। ਪਰ ਬਹੁਤ ਨਿਰਾਸ਼ ਆ ਮੈਂ ਕਿ ਇੱਕ ਸ਼ਖਸੀਅਤ ਜਿਹੜੀ ਕਿ ਮੰਤਰੀ ਰਿਹਾ ਹੋਵੇ ਪੰਜਾਬ ਦੇ ਵਿੱਚ, ਸੀਐਮ ਰਹੇ ਹੁਣ ਪੰਜਾਬ ਦੇ, ਉਹ ਪਬਲਿਕ ਦੇ ਨੁਮਾਇੰਦੇ ਹੋ ਕੇ ਪਬਲਿਕ ਦੇ ਵਿੱਚ ਐਸੀ ਜਿਹੜੀ ਹਰਕਤ ਕਰਨੀ, ਇਹ ਮੈਨੂੰ ਲੱਗਦਾ ਕਿ ਨਾਕਾਬਲੇ ਬਰਦਾਸ਼ਤ ਹੈ। ਸੋ ਐਸੀਆਂ ਹਰਕਤਾਂ ਇਹ ਸ਼ੋਭਾ ਨਹੀਂ ਦਿੰਦੀਆਂ। ਕਾਂਗਰਸ ਸਪਸ਼ਟੀਕਰਨ ਦੇਵੇ, ਕਿਉਂਕਿ ਕਾਂਗਰਸ ਉਹਨਾਂ ਨੂੰ ਚੋਣ ਲੜਾ ਰਹੀ ਹੈ। ਅੱਜ ਜਲੰਧਰ ਦੇ ਉਹ ਕੈਂਡੀਡੇਟ ਨੇ, ਫਿਰ ਕਿੱਥੇ ਮਹਿਲਾਵਾਂ ਸੁਰੱਖਿਅਤ ਨੇ ਜਦੋਂ ਐਸੇ ਬੰਦਿਆਂ ਨੂੰ ਤੁਸੀਂ ਚੋਣ ਲੜਾ ਰਹੇ ਹੋ? ਸੋ ਅਗਰ ਅੱਜ ਮਹਿਲਾ ਕਮਿਸ਼ਨ ਨੇ ਜਵਾਬ ਮੰਗਿਆ ਤਾਂ ਮੈਂ ਸਵਾਗਤ ਕਰਦਾ ਔਰ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ।
ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਜਿਸ ਤਰ੍ਹਾਂ ਦੇ ਨਾਲ ਇਲੈਕਸ਼ਨ ਦਾ ਦੌਰ ਹੈਗਾ ਹੈ, ਤਾਂ Akali Dal ਦੇ ਵੱਲੋਂ ਜਿੱਥੇ ਪੰਜਾਬ 'ਚ ਯਾਤਰਾ ਕੱਢੀ ਜਾ ਰਹੀ ਹੈ, ਉੱਥੇ ਪੰਜਾਬ ਹੋਵੇ, ਦੇਸ਼ ਹੋਵੇ, ਉਸ ਦੇ ਮੁੱਦਿਆਂ ਦੇ ਵਿੱਚ ਜਿਹੜੇ ਕਿ ਲੋਕ ਮੁੱਦੇ ਗਾਇਬ ਨੇ, ਉਸ ਨੂੰ ਲੈ ਕੇ ਵੀ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਮਾਰ, ਚੰਡੀਗੜ੍ਹ।